ਲੋ ਜੀ, ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇਹਦੇ ਵਿੱਚ ਨੇ ਇਹਦੇ ਵਿੱਚ ਆ।
Dhillon Farm house. ਮੈਂ ਉਮੀਦ ਰੱਖਦੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਕਿੱਥੇ ਚੱਲੇ ਜੀ? ਇਹ ਤਾਂ
ਗਗਨੀ
ਲਿਆ ਮੈਂ ਦੂਆ
ਹੱਥ 'ਚ ਰੱਖ ਲਓ।
ਗਗਨੀ ਕੋਲ।
ਗਗਨ ਦੀਦੀ ਨੂੰ ਪਕੌੜੇ ਖਵਾਣ।
ਲੈ ਲੈ ਚ ਪਾ
ਕੱਲ ਅਸੀਂ ਪਕੌੜਿਆਂ ਦਾ ਜ਼ਿਕਰ ਕਰ ਰਹੇ ਸੀਗੇ ਨਾ, ਗਗਨੀ ਦੀਦੀ ਤੇ ਸੀਗਾ। ਦੀਦੀ ਕਹਿੰਦੇ ਹੁੰਦੇ ਨੇ ਵੀ ਤੁਸੀਂ ਪਕੌੜੇ ਲਈ ਸੱਦਾ ਦਿਆ ਕਰੋ ਮੈਨੂੰ। ਤੇ ਬਾਕੀ ਅੱਜ ਆਪਾਂ ਸਵੇਰੇ ਧਰ ਲਈ ਸੀਗੀ ਮੂੰਗੀ ਦੀ ਦਾਲ। ਉਹ ਆ ਗਈ ਮੇਰੀ ਭਾਬੀ। ਦਾਲ ਹੈ ਜੀ ਦਾਲ, ਦੇਖਿਓ ਦਾਲ ਹੋ ਗਈ। ਬਸ ਫਿਰ ਮੈਂ ਤੜਕਾ ਲਾਵਾਂ ਜੀ।
ਕਾਠੀ ਬਣ ਗਈ ਉੱਥੇ ਖਿੱਚ।
ਕਾਠੀ ਹੋ ਗਈ, ਪਾਣੀ ਪਾਇਆ ਤੀ ਮੈਂ ਫੇਰ ਵੀ ਹੁਣ ਗਰਮ ਕਰਕੇ ਨਾ ਅੰਦਰੋਂ ਰਿੱਝ ਕੇ। ਐਂ ਕਿਵੇਂ ਖਰਾਬ ਹੋ ਜੂਗੀ? ਗੱਲਾਂ ਵੇਖਿਓ ਕਿਹੋ ਜਿਹੀਆਂ ਕਰਦੇ ਨੇ। ਇਹ ਕਹਿੰਦੇ ਨੀਚੇ ਲੱਗ ਜੂਗੀ। ਇਹ ਚ ਉਹ ਗਰਮ
ਉਹ ਚ
ਉਹਦੇ ਚ ਨਹੀਂ
ਪਾਣੀ ਰਜਾ ਕੇ।
ਗਲਾਸੀ ਕ ਪਾਣੀ ਪਾ ਲਈ।
ਰੱਖਿਆ ਚੁੱਲ੍ਹੇ ਤੇ ਉੱਧਰ ਵਾਲੇ ਤੇ ਗੋਬਰ ਮਿੱਟੀ ਫੇਰ ਕੇ ਉਹਦੇ ਤੇ ਰੱਖ ਲੈਂਦੇ।
ਨਹੀਂ ਨਹੀਂ, ਅੱਜ ਸ਼ਨੀਵਾਰ ਆ। ਅੱਜ ਫੇਰ ਨਾ ਇਹਦੇ ਤੇ ਪੋਚਾ ਫੇਰੂੰਗੀ ਸਵੇਰੇ, ਹੁਣ ਹੁਣ ਭਿਉਂ ਦੂੰਗੀ।
ਸ਼ਨੀਵਾਰ ਨੂੰ ਕੀ ਹੁੰਦਾ?
ਨਾ, ਅਸੀਂ ਨੀ ਫੇਰਦੇ ਹੈਗੇ, ਮੈਂ ਨੀ ਕਦੇ ਫੇਰਿਆ। ਤੇ ਫੇਰ ਹੁਣ ਮੈਂ ਪੋਚਾ ਫੇਰੂੰਗੀ, ਫੇਰ ਆਹ ਇਹਦੇ ਤੇ ਮੈਂ ਧਰਨਾ ਖੋਆ, ਮੈਂ ਨਾਲੇ ਦਾਲ ਬਣ ਜੂ, ਨਾਲੇ ਅੱਗ ਲੱਗ ਜੂਗੀ ਇਹਨਾਂ ਫੇਰ ਖੋਆ ਕੱਢ ਲੂੰਗੀ ਬਾਅਦ ਚ।
ਚਲੋ। ਹਾਂ, ਬਾਕੀ ਮੈਂ ਵੀ ਹੁਣ ਜਾ ਕੇ ਅੰਦਰ ਰੋਟੀ ਰਾਟੀਆਂ ਪਕਾਨੀ ਆ ਬਸ।
ਤਾਂ ਨਹੀਂ ਗੱਲ ਅਸਲ ਚ ਤਾਂ ਇਹ ਗੱਲ, ਫਿਰ ਮੈਂ ਕਿਹਾ ਨਾਲੇ ਪੋਚਾ ਲੱਗ ਜੂ, ਚਾਹੇ ਸ਼ਾਮ ਨੂੰ ਫੇਰਦਾ ਚਾਹੇ ਸਵੇਰੇ ਫੇਰਦਾ।
ਦਾਲ ਤਾਂ ਆਪਣੀ ਬਣੇਗੀ, ਤੜਕਾ ਲਾਨੀ ਆ, ਨਾਲੇ ਗਰਮ ਕਰਦੇ ਆ ਪਾਣੀ ਪਾ ਕੇ, ਗਰਮ ਕਰਕੇ ਪਾਣੀ ਪਾ ਕੇ ਰਜਾਉਂਗੀ ਇਹਨੂੰ।
ਹੁਣ ਤਾਂ ਖੜਾ ਪਿਆ।
ਹੈ ਭਾਬੀ, ਜੂਸਰ ਸਹੀ ਚੱਲਦਾ? ਕੱਲ ਲਿਆ ਤੀ, ਵਲੌਗ ਅੱਜ ਪਾਇਆ।
ਕੀ ਗਾਜਰਾਂ ਦਾ ਜੂਸ ਕੱਢਿਆ?
ਨਾ ਗਾਜਰਾਂ ਤਾਂ ਹਾਰਟ ਹੁੰਦੀਆਂ ਨੇ, ਮੈਂ ਸੰਮੀ ਤੱਕ।
ਮੈਂ ਵੀ ਅਖੀਰ 'ਚ ਵੀਡੀਓ ਦੇ ਅਖੀਰ 'ਚ ਦੱਸਾਂ।
ਉਹ ਗਾਜਰਾਂ ਵੀ ਲਿਆਉਣੀਆਂ ਪੈਣਗੀਆਂ।
ਹਾਂ, ਉਹ ਲੈ ਕੇ ਆਣਗੇ ਹੁਣੇ ਨਾਲੇ।
ਉਹ ਪਰ ਇੱਥੇ ਹੈਗੀਆਂ ਨੇ ਇੰਨੀਆਂ ਕੁ ਤਾਂ ਉਹ ਸਰ ਜੂਗਾ, ਕਹਿੰਦਾ ਨਹੀਂ ਕੁਛ ਇਹਨਾਂ ਦੇ ਲਿਆਵਾਂਗੇ।
ਕੁਛ ਉਹ ਪਈਆਂ ਨੇ, ਸਾਡੇ ਪਈਆਂ ਨੇ ਥੋੜੀ ਜਿਹੀਆਂ।
ਬਸ ਫਿਰ ਸਰਜੂ, ਦੋ ਤਿੰਨ ਕੁ ਕਿੱਲੋ ਚਾਹੀਦੇ ਨੇ। ਮੈਂ ਕਿਹੜਾ ਸਾਰਿਆਂ ਦਾ ਕਰੂੰ, ਮੇਰਾ ਬਾਕੀ ਤਾਂ ਪਿੰਨੀਆਂ ਕਰਨੀ।
ਉੱਥੇ ਟੋਕਰੀ 'ਚ ਪਈਆਂ ਹੀ ਨੇ ਮੈਨੂੰ ਲੱਗਦਾ, ਹਨਾ ਮੰਮੀ?
ਹਾਂ।
ਗਾਜਰਾਂ ਗਾਜਰਾਂ
ਹੂੰ ਹੂੰ ਹੂੰ।
ਕੀ ਕਰਨੀਆਂ ਨੇ?
ਹਰਵੀਰ ਵਾਸਤੇ।
ਕੁਛ ਵੀ ਨਹੀਂ, ਉਹ ਤਾਂ ਸਬਜ਼ੀ ਬਣਾਉਣੀ ਆ।
ਉਹ ਤਾਂ ਕੁਛ ਨੀ ਬੇਕਾਰ ਦੀਆਂ ਨੇ, ਉਹ ਪਈਆਂ ਨੇ ਟੋਕਰੀਆਂ।
ਨਾ ਅਸੀਂ ਤਾਂ ਇੱਥੋਂ ਪੱਟਾਂਗੇ, ਇੱਥੋਂ ਪੱਟ ਲਾਂਗੇ ਥੋੜੀ ਜਿਹੀ। ਉਹਨਾਂ ਨੇ ਕਿਹਾ ਉਹ ਫਤੜੀ
ਬੇਕਾਰ ਕਿਉਂ ਨਾ, ਸਬਜ਼ੀ ਤਾਂ ਬਣੀ ਆ ਕੱਲ, ਬੇਕਾਰ ਦੀ ਫਿਰ।
ਹਾਂ, ਚਲ ਉਹ ਪਈਆਂ ਨੇ ਟੋਕਰੀਆਂ ਪਈਆਂ।
ਜਦ ਅੱਗੇ ਨਾ ਗਈ।
ਹੂੰ।
ਮੈਂ ਕਹਿੰਦਾ ਗੋਹਾ ਨਹੀਂ ਲਾਉਣਾ
ਆ ਗਈ ਬੀਬੀ। ਲੱਗੂਗਾ ਗੋਆ ਤਾਂ।
ਨਾ, ਗੋਹਾ ਤਾਂ ਨਹੀਂ ਲੱਗਦਾ, ਬਣੀ ਪਈ ਆ ਉਹ ਤਾਂ।
ਬਣੀ ਪਈ ਹੈ।
ਮੈਂ ਤਾਂ ਨਹਾ ਕੇ ਆਉਣੀ ਆ ਤਪੇ ਨਾਲ ਮੈਂ ਅਮਨ ਨੂੰ ਨਬੂ ਨੂੰ ਲਾ ਦੂੰ।
ਅਸੀਂ ਨੀ ਸਾਡੇ ਸਿਖਾਉਂਦੇ ਕੋਈ ਵੀ ਕੰਮ।
ਮੈਂ ਤਾਂ ਸਿਖਾਉਂਗੀ ਸਾਰੇ ਹੀ, ਸਿਖਾਉਣਾ ਚਾਹੀਦਾ।
ਨਾ, ਅਸੀਂ ਨੀ ਸਿਖਾਉਂਦੇ।
ਅਸੀਂ ਤਾਂ ਸਿਖਾਵਾਂਗੇ, ਮੈਂ ਤਾਂ ਨਬੂ ਨੂੰ ਲਾਉਂਗੀ। ਨਿਕਲੂ।
ਮੈਂ ਤਾਂ ਕਾਸ ਨੂੰ ਵੀ ਸਿਖਾਉਂ ਜਦ ਉੱਥੋਂ ਆਇਆ ਕਰੂਗੀ।
ਉੱਥੇ ਹੀ ਭੇਜਦੇ, ਚਰਖਾ ਸਿੱਖ ਜੂ।
ਸੜਕ ਤੇ ਕਮਰਾ ਪਾ ਲੈਂਦੇ ਆ, ਦਰੀਆਂ ਦਾ ਲਿਖ ਕੇ ਲਾ ਦਾਂਗੇ ਵੀ ਇਹ ਘਰ ਦਰੀਆਂ ਮੁਣ ਮੁਣ ਵੇਚਦਾ।
ਵਧੀਆ ਚੱਲੂਗਾ।
ਵਧੀਆ ਬੂਝਾ ਕੋਈ ਨਹੀਂ ਚੱਲਦਾ ਹੈਗਾ।
ਹੁਣ ਕੌਣ ਸਾਂਭਦਾ ਦਰੀਆਂ ਨੂੰ?
ਕਿਹੜਾ ਸਿਆਣਦਾ, ਪਈਆਂ ਨੇ ਪੇਟੀਆਂ 'ਚ, ਚੱਕ ਲੋ।
ਕੋਈ ਨਹੀਂ ਸਿਆਣਦਾ, ਕਦੇ ਵੀ ਨਹੀਂ ਸਿਆਣਦਾ ਇਹ ਤਾਂ।
ਹੁਣੇ ਨਹੀਂ ਸਿਆਣਦੇ, ਬਾਰਾਂ ਮਹੀਨੇ ਤਾਂ ਅੱਡਾ ਨਹੀਂ।
ਲੋ ਜੀ, ਬਾਰਾਂ ਵੱਜ ਗਏ ਸੀਗੇ ਤੇ ਹੁਣ ਆਪਾਂ ਨੇ ਧਰਿਆ ਦੁੱਧ, ਖੋਆ ਮਾਰਦੇ ਆ। ਨਾਲ ਅੱਜ ਮੇਰੇ ਗੁਗਲੂ ਜਿਹਾ ਬਾਲ ਫਿਰਦੇ ਨੇ, ਬਾਲ ਹੱਥਾਂ ਤੇ ਬਾਲ। ਹੁਣ ਫੜਦਾ ਮੁੰਡਾ, ਛੱਡ ਦੇ, ਛੱਡ ਦੇ। ਹਾਂ ਗੁਰਾਦਰ ਸਿੰਘ, ਨਾ ਨਾ ਨਾ, ਤੇ ਇਹਨੇ ਵੀ ਵਲੌਗ ਬਣਾਣੇ ਭਾਈ ਹਨਾ। ਇੱਧਰ ਬਾਹਰ ਲੱਕੜਾਂ ਨੂੰ ਕਰ ਰਹੇ ਨੇ। ਆ ਮੇਰਾ ਸਟੈਂਡ ਦੇਖਿਓ ਮਾਮਾ ਜੀ, ਕਿੰਨਾ ਸੋਹਣਾ। ਇਹਨੇ ਐ ਫੜਿਆ ਹੋਇਆ ਤੇ ਇੱਧਰੋਂ। ਲੋ ਜੀ, ਡਰਾਈਵਰ ਚੇਂਜ ਹੋ ਗਿਆ। ਹੁਣ ਸਾਡੀ ਬੀਬੀ ਕਹਿੰਦੀ ਮੈਂ ਕਰਦੀ ਆ, ਕਿਉਂਕਿ ਅਸੀਂ ਨੇ ਗੱਲ ਰੱਖਤੀ ਵੀ ਜਿਹੜਾ ਜਿਹੜਾ ਮਾੜਾ ਮਾੜਾ ਕੰਮ ਕਰੂਗਾ ਉਹੀ ਖਾਊਗਾ। ਆ ਗਾਜਰਾਂ ਆ ਹੈਗੀਆਂ ਨੇ ਬਾਸੀ, ਆ ਹੈਗੀਆਂ ਨੇ ਤਾਜ਼ੀਆਂ, ਫਰਕ ਕਿੰਨਾ ਹਨਾ। ਇਹਦਾ ਮਰੀਆਂ ਜਿਹੀਆਂ ਪਈਆਂ ਨੇ, ਇਹ ਹਜੇ ਜਿਉਂਦਾ ਨਹੀਂ। ਬਸ ਖਾ ਲਿਆ।
ਉਹ ਮਸ਼ੀਨ 'ਚ ਤਾਂ ਧੂੰਆਂ ਨਿਕਲਦਾ ਸੀ।
ਧੂੰਆਂ ਨਿਕਲ ਗਿਆ ਲੱਗ ਰਿਹਾ ਸੀ ਮੈਨੂੰ।
ਤਾਂ ਸੋਹਣੀ ਮੋਟਰ ਆ ਗਈ ਵਧੀਆ।
ਹਾਂ, ਆਹ ਦੇਖੋ ਜੀ, ਨਵਾਂ ਹੀ ਕੰਮ ਛੇੜ ਲਿਆ ਇਹਨੇ। ਕਰ ਕਾਹਤੋਂ ਰਹੀ ਹੋ, ਮੈਨੂੰ ਇਹ ਦੱਸੋ।
ਇਹ ਮੈਸਾਂ ਨੂੰ ਠੀਕ ਰਹਿਣਗੀਆਂ।
ਆਪਣੇ ਕਿੰਨੀਆਂ ਭੈਂਸਾਂ ਨੇ, ਮੈਨੂੰ ਇਹ ਦੱਸਿਓ ਜੀ।
ਉਹ ਅਗਲੇ ਨੇ ਦਿੱਤੀਆਂ ਨੂੰ ਚੀਰ ਕੇ ਥੱਲੇ ਤੋਂ।
ਹੁਣ ਤੁਸੀਂ ਉਹ ਚੱਕ ਲਿਆਂਦੀਆਂ, ਚੱਕ ਕੇ ਆਹ ਕਰਨ ਲੱਗ ਗਏ, ਹੁਣ ਉਹਨਾਂ ਨੂੰ ਦੇ ਦੇਣੀਆਂ ਨੇ।
ਆਪਣੇ ਕਮਰੇ ਦੇਖ ਲੈ ਕਹੇ ਜੇ ਕਹੇ ਸੁੰਦਰ।
ਕਰਾਂਗੇ, ਮੈਂ ਸਾਫ਼ ਕਰਾਂਗੀ ਜੀ। ਇਹ ਆ ਦੋ ਕਮਰੇ ਨਾ ਸੁਮਰਨੇ ਵਾਲੇ ਨੇ, ਇਹ ਸੁਮਰ ਕੇ ਆਉਂਗੀ ਮੈਂ। ਹਜੇ ਮੈਂ ਥੋੜ੍ਹੀ ਜਿਹੀ ਸੂਟਾਂ ਦੇ ਵਿੱਚ ਬਿਜ਼ੀ ਜਿਹੀ ਸੀਗੀ, ਹੁਣ ਮੇਰੇ ਸੂਟਾਂ ਦਾ ਕੰਮ ਨਿਬੜ ਗਿਆ ਬਸ।
ਕਿਹੜੀ ਆ ਇਹ?
ਮੈਂ ਕਿਹਾ ਸੂਟਾਂ 'ਚ ਬਿਜ਼ੀ ਸੀਗੀ ਬਸ, ਹੁਣ ਨਿਬੜ ਗਿਆ।
ਸੂਟਾਂ 'ਚ ਬੀਜੀ ਤੀ ਕੁੜੀ।
ਹਾਏ ਹਾਏ ਹਾਏ, ਗੰਦਾ ਕੰਮ ਹੋ ਗਿਆ।
ਪਾਣੀ ਵਿੱਚ ਚਾਰ ਪੰਜ ਕਿਲੋ ਮੈਨੂੰ ਸੌ ਗ੍ਰਾਮ ਜੇ ਪਏ ਤੇ ਇਹਦੇ।
ਲਓ ਜੀ, ਤਾਂ ਹੋ ਗਿਆ ਇਕੱਠਾ। ਹੁਣੇ ਠੰਡਾ ਕਰਨਾ ਪਊਗਾ।
ਹਾਂ।
ਓਕੇ, ਅੰਦਰ ਰੱਖਾਂ ਮੈਂ ਕਿ ਧੁੱਪ ਵੀ ਨਿਕਲ ਆਈ।
ਇਹ ਚ ਪਾਉਗੀ ਸੂਜੀ, ਸੂਜੀ ਪਾ ਕੇ ਮਿੱਠਾ ਪਾ ਕੇ, ਸੂਜੀ ਪਾ ਕੇ ਮਿੱਠਾ ਪਾ ਕੇ ਇਹ ਚ ਪਿੰਨੀਆਂ ਬਾਟਾਂ।
ਹਾਂਜੀ,
ਨਾ ਜੀ ਰੰਮ ਦੇ ਸੀ ਮੈਂ ਰੱਖ ਲੈਣੀ ਸੀ।
ਠੀਕ ਹੈ। ਇਹ ਨਾ ਉਹ 'ਚ ਸਿੱਟੀਆਂ ਸੀਗੀਆਂ, ਮੈਂ ਇੱਕ ਦੋ ਰੱਖ ਲਏ, ਮੈਂ ਕਈ ਵਾਰ ਲੋੜ ਪੈ ਜਾਂਦੀ ਆ।
ਮੈਂ ਉਰੇ ਪਈ ਸੀ, ਮੈਂ ਕਿਹਾ ਚੱਲ ਜੀ ਚਾਹ ਮਿਲ ਜੂਗੀ।
ਛੋਟੇ ਛੋਟੇ ਫੂਕਤੀਆਂ।
ਉਹ ਅੱਗੇ ਆਪਣੇ ਮਸ਼ਹੂਰ ਹੁੰਦਾ ਸੀ।
ਲਓ ਜੀ, ਆਈ ਚ ਕੀ ਪਾਤਾ ਹੁਣ?
ਸੂਜੀ।
ਨਹੀਂ ਹਰਵਿੰਦਰ, ਮਸ਼ਹੂਰ ਹੁੰਦਾ ਸੀ ਰਲਾਉਣ ਪਰ।
ਸੂਜੀ।
ਹਾਂ, ਕੀ ਪਤਾ ਹੁਣ ਕਿੱਥੇ ਆ।
ਠੰਡਾ ਹੋ ਗਿਆ, ਚਲ ਹੁਣ ਤਾਂ ਪੱਟਣ ਲੱਗ ਗਏ।
ਹਾਂਜੀ।
ਤੂੰ ਕਿਤੇ ਤੂੰ ਕੀ ਕਰਦੇ ਹੋ?
ਲਓ ਜੀ, ਪਿੰਨੀਆਂ ਵੱਟਣ ਲੱਗ ਗਏ, ਮਿੱਠਾ ਪਾਤਾ।
ਮਿੱਠਾ ਪਾਤਾ।
ਇਹ ਹੈਗੇ ਨੇ ਖੋਏ ਦੀਆਂ ਪਿੰਨੀਆਂ, ਸੂਜੀ ਪਾ ਕੇ।
ਇਹ ਘਰ ਵਾਸਤੇ ਨੇ ਕਿ ਦੇਣੀਆਂ ਨੇ? ਠੀਕ ਹੈ ਜੀ।
ਦੇਣੀਆਂ ਨੇ, ਦੇਣੀਆਂ ਨੇ।
ਇਹ ਤਾਂ ਚਾਹੇ ਤੋਂ ਛੋਟੀਆਂ ਵੱਟ ਦੋ।
ਲਓ ਜੀ, ਪਿੰਨੀਆਂ ਪੱਟ ਲੀਆਂ। ਦੋ ਡਰਾਈਵਰ ਲੱਗੇ ਹੋਏ ਨੇ ਵੱਟਣ ਵਾਸਤੇ।
ਹਲਵਾਈ ਹੁੰਦੇ ਨੇ, ਡਰਾਈਵਰ ਤਾਂ ਗੱਡੀਆਂ ਚਲਾਉਂਦੇ ਨੇ।
ਨਹੀਂ, ਉਹ ਕਹਿ ਰਹੇ ਸੀ, ਕਹਿੰਦੇ ਡਰਾਈਵਰ ਚੇਂਜ ਹੋ ਗਿਆ ਜਦ ਉੱਥੇ ਬੈਠੇ ਸੀਗੇ।
ਤੂੰ ਹੀ ਕਿਹਾ ਤੀ ਉਹ ਵੀ।
ਨਾ, ਮੈਂ ਤਾਂ ਮੈਂ ਤਾਂ ਬਾਅਦ ਚ ਵੀ ਕਿਹਾ।
ਉਹ ਫਿਰ ਤਾਂ ਜਾਣ ਕੇ ਕਿਹਾ, ਡਰਾਈਵਰ ਥੋੜੀ ਨੇ, ਇਹ ਤਾਂ ਹਲਵਾਈ ਹੁੰਦੇ ਨੇ।
ਲੋ ਜੀ, ਐਤਕੀ ਨਵੇਂ ਸਟਾਈਲ ਦਾ ਗਾਜਰ ਪਾਕ ਨਹੀਂ ਆਪਾਂ ਕੱਦੂਕਸ਼ ਕਰਦੇ ਹਾਂ ਅਸੀਂ ਇਸ ਵਾਰ ਆਪਣੀ ਮਸ਼ੀਨ ਨਾਲੇ ਗੇੜੇ ਦੇਤੇ ਨੇ। ਆ ਦੇਖੋ, ਐਵੇਂ ਹੋ ਗਏ ਨੇ ਇਹ। ਦੇਖਦੇ ਹਾਂ ਕੀ ਰੰਗ ਭਾਗ ਆਉਂਦੇ ਨੇ, ਐ ਕਰੀਦੇ ਹਨਾ। ਇੱਧਰ ਦੁੱਧ ਧਰਿਆ ਹੋਇਆ, ਅੱਜ ਸਾਡੀ ਕੜਾਹੀ ਧਰੀ ਹੋਈ ਆ, ਸਵੇਰ ਦੀ ਕੜਾਹੀ ਚੱਲਦੀ ਆ ਹਨਾ ਭਾਬੀ।
ਆ ਕਿਵੇਂ ਕਰਾਂ? ਕਹਿੰਦੀ ਇਹ ਕਹਿੰਦੀ ਅੱਡ ਕੱਢ ਕੇ ਆਹ ਕਰਨੀ ਕਿਵੇਂ ਵਿੱਚੇ ਪਹਿਲਾਂ
ਸਾਰਾ ਕੁਛ ਇਕੱਠਾ ਕਰਕੇ ਪਾਸੇ ਕਰ, ਅੱਡ ਅੱਡ ਕੀ ਉਹ
ਮੂਲੀ ਵਾਲੀ ਰੋਟੀ ਲਾ ਲਈਏ, ਪੱਟ ਲਿਆਉਂਦੀ ਆ, ਮੈਂ ਕਹਿ ਦਿੰਦੀ ਆ ਪੱਟ ਲਿਆਣਗੇ, ਕਰ ਦਿੰਨੀ ਆ।
ਪੱਟ ਲਿਆਏ ਹੁਣ। ਪੱਟ ਕੇ ਨਾ ਇੱਥੇ ਬੈਠ ਕੇ ਕਰ ਲੋ, ਕਰਕੇ ਬਾਹਰ ਹੀ ਟਰੈਕਟਰ ਤੇ ਢੱਕ ਕੇ ਰੱਖ ਦੇ।
ਹੋਰ ਕਰ ਬਸ ਠੀਕ ਆ, ਰਾਤ ਨੂੰ ਤਾਂ ਮੈਂ ਉਹ ਬੀਬੀ ਜੀ ਦਾ ਸੂਟ ਕੱਟ ਲੈਣਾ ਫਿਰ ਉਹ
ਮੈਂ ਵੀ ਪਹਿਲਾਂ ਕਹਿਣ ਲੱਗੀ ਸੀ ਵੀ ਮੂਲੀ ਵਾਲੀਆਂ ਕੱਟਣ ਲਾਵਾਂਗੇ, ਕੱਲ ਨੂੰ ਸਾਗ ਬਣ ਜਾਊਗਾ।
ਕਿਆ। ਹੂੰ ਲੋ ਜੀ, ਆਪਾਂ ਤੇ ਆਪਾਂ ਨੇ ਅੱਜ ਸਾਰਾ ਦਿਨ ਅਸੀਂ ਚੁੱਲ੍ਹੇ ਤੋਂ ਨਹੀਂ ਹਟੇ ਹੈਗੇ, ਕੱਲ ਨੂੰ ਫਿਰ ਸਾਗ ਧਰ ਲੈਣਾ
ਗਾਜਰਾਂ ਜ਼ਿਆਦਾ ਤਾਂ ਹੋ ਗਿਆ,
ਹਨਾ, ਦੇਖੀ ਜਾਊਗਾ ਬਸ। ਲੋ ਜੀ, ਗਾਜਰ ਪਾਕ ਬਣਾ ਲਿਆ ਅਸੀਂ ਜਾਣਿਆਂ ਨੇ।
ਬਣ ਗਿਆ ਪਾਕ।
ਬਣ ਗਿਆ।
ਠੀਕ ਆ, ਗਾਜਰਾਂ ਦਾ ਨੀ ਜ਼ਿਆਦੇ,
ਨਾ ਨਾ, ਠੀਕ ਨਾ।
ਸਾਰਾ ਕੁਛ ਮਿਕਸ ਵਧੀਆ ਵਾ।
ਹੂੰ, ਵਧੀਆ ਹੋ ਗਿਆ। ਅੱਜ ਅਸੀਂ ਲੱਗੇ ਪਏ ਆ ਸਵੇਰ ਦੇ ਕਰਨ, ਹੁਣ ਨਿਬੜਿਆ।
ਮੈਨੂੰ ਜ਼ਿਆਦੇ ਲੱਗਦੇ ਪਿਆਜ਼।
ਮੈਂ ਵੀ ਬਸ ਹਜੇ ਥੋੜਾ ਰਹਿੰਦਾ,
ਕਿੱਥੇ ਨਿਬੜਿਆ ਹਲੇ? ਹਾਲੇ ਤਾਂ ਚੀਨੀ ਪਾਈ ਆ, ਹੁਣ ਫੇਰ ਪਾਣੀ।
ਹੁਣ ਚੀਨੀ ਪਾਈ ਆ, ਹੁਣ ਫੇਰ
ਪੂੰਛ ਰਹਿ ਗਈ ਬਸ ਹਾਥੀ ਦੀ। ਹਾਥੀ ਨੰਗਾਤਾ ਸੀ ਅੱਜ। ਪਹਿਲਾਂ ਅਸੀਂ ਅੱਧੇ ਹਾਥੀ ਨੂੰ ਰੱਖ।
ਉਹ ਤਾਂ ਬਹਿ ਜਾ, ਕੋਈ ਟਾਈਮ ਨਹੀਂ ਉਹ ਮਿਲਣਾ, ਇੱਕ ਬਸ ਘੋਣ ਹੋ ਜਾਂਦੀ, ਹਾਏ ਕੱਢਣਾ ਕੱਢਣਾ।
ਹਾਂ, ਸਹੀ ਗੱਲ ਹੈ। ਹੂੰ ਮੈਂ ਵੀ ਬਸ ਹੁਣ ਗੱਠੇ ਗੁੱਠੇ ਕਰਦੀ ਹਾਂ। ਆ ਨਾ ਮੈਂ ਪਿਆਜ਼ ਰੱਖੇ ਨੇ ਜੀ, ਇਹ ਇੱਕ ਕੰਮ ਕਰਕੇ ਦੇਖਾਂਗੇ ਅਸੀਂ, ਜੇ ਉਹ ਕੰਮ ਫਾਇਦੇ 'ਚ ਰਿਹਾ ਸਿਰ ਵਾਸਤੇ ਫਿਰ ਅਸੀਂ ਤੁਹਾਨੂੰ ਦਿਖਾਵਾਂਗੇ।
ਹਾਂ, ਆਹ ਬਣਾਉਣਾ ਬਹੁਤ ਬਣਾ।
ਪਹਿਲਾਂ ਅਸੀਂ ਵਰਤਾਂਗੇ, ਜੇ ਵਰਤ
ਹੁਣ ਕਹਿੰਦੇ ਪਾਰਲਰ ਵਾਲੀਆਂ ਤਾਂ ਵਰਤਦੀਆਂ ਹੀ ਨਹੀਂ। ਐਂ
ਵੀ ਜੇ ਤਾਂ ਇਹ ਚੀਜ਼ ਨਾਲ ਸਾਨੂੰ ਫਾਇਦਾ ਨਿਕਲੇ ਫਿਰ ਅਸੀਂ ਕਰਾਂਗੇ।
ਖਾ ਕੇ ਦੇਖੀ ਤੂੰ ਚੰਗਾ, ਕੱਲ ਮੰਗੋ ਤੈਨੂੰ ਮੈਂ ਦਊਂਗੀ ਗਾਜਰ ਪਾਕ ਵੀ ਮਿੱਠਾ।
ਕਿਆ?
ਜਿਵੇਂ
ਤੇਰਾ ਖੁਰਚਣਾ ਤਾਂ ਗਿੱਲਾ ਪਿਆ।
ਲੋ ਜੀ, ਰੋਟੀ ਪਾਣੀ ਆਪਾਂ ਬਣਾ ਲਿਆ ਸੀਗਾ, ਰੋਟੀਆਂ ਬਾਹਰੇ ਬਣਾ ਲਈ ਤੇ ਦਾਲ ਮੈਂ ਅੰਦਰ ਤੜਕ ਲਈ ਤੇ ਮੈਂ ਤੁਹਾਨੂੰ ਦਿਖਾਨੀ ਆ।
ਲੈ ਫੜੀ।
ਤੇ ਇੱਧਰ ਤਿਲ ਹੋ ਰਹੇ ਨੇ, ਇਹ ਨਾ ਆਪਾਂ ਨੇ
ਤੇਲ ਨਹੀਂ ਤਿਲ,
ਤੇਲ ਨਹੀਂ, ਤਿਲ।
ਤਿਲ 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 ਨੂੰ ਉਹ ਕਰ ਰਹੇ ਨੇ, ਭੁੰਨਿਆ ਜਾ ਰਿਹਾ ਇਹਦਾ ਉਹ
ਤਿਲ ਨਹੀਂ ਤਿਲ।
ਉਹ ਨੀ ਨਵੂ ਕਿੱਥੇ ਚਲੇ ਗਈ?
ਬਣ। ਉਹ ਤਾਂ ਉੱਧਰ ਵਗ ਗਈ ਜੀ।
ਮੈਂ ਕਿਹਾ ਉਹ ਤੋਂ ਹਮ ਗਾ ਦਿੰਦੀ ਕੱਪ, ਉਹ ਪੀਸ ਦਿੰਦੀ, ਇਹਨੇ ਲਾ ਦਿੰਦੀ ਇਹਨੇ।
ਕਿਆ? ਕੋਈ ਨਾ, ਕੱਪ ਤਾਂ ਮੈਂ ਲਿਆਨੀ ਆ। ਸੋ ਕੱਪ ਲੈ ਕੇ ਆਈ, ਫਿਰ ਆਪਾਂ ਤਿਲ ਪੀਸਦੇ ਆ। ਇਹ ਪੀਸ ਰਹੇ ਹਾਂ ਆਪਾਂ, ਮੈਂ ਤੁਹਾਨੂੰ ਇੱਕ ਹਾਂ ਅਲਸੀ ਵਾਲੀ ਪਿੰਨੀਆਂ ਵਾਸਤੇ। ਚਲੋ ਜੀ, ਮੈਂ ਲੈ ਕੇ ਆਈ ਅੰਦਰੋਂ ਕੱਪ। ਲਓ ਜੀ, ਓ ਮਾਈ ਗੋਡ, ਚੱਕੇ ਵੀ ਨਹੀਂ ਜਾ ਰਹੇ ਹੈਗੇ। ਇਹ ਆਪਣਾ ਗਾਜਰ ਪਾਕ ਨੂੰ ਅਸੀਂ ਨੇ ਕੀ ਬਣਾ ਲਿਆ।
ਨਹੀਂ, ਉਹ ਇੱਥੇ ਦਾ ਸਵਾਦ ਆਉਂਦਾ ਹੁੰਦਾ, ਜੰਗਲਾਂ 'ਚ ਪਾਉਣ ਦਾ ਸਵਾਦ ਆ ਵੀ ਅਸੀਂ ਗਏ।
ਹਾਂਜੀ, ਇੱਥੇ ਦੇਖਾਂਗੇ। ਲੋ ਜੀ, ਅਗਲਾ ਦਿਨ ਹੋ ਗਿਆ ਤੇ ਕੱਲ ਮਤਲਬ ਵਲੌਗ ਜ਼ਿਆਦਾ ਬਣਾ ਨਹੀਂ ਸਕੇ ਸੀ, ਮਤਲਬ ਥੋੜ੍ਹੇ ਥੋੜ੍ਹੇ ਕਲਿੱਪੇ ਸੀਗੇ, ਨੌ ਕੁ ਮਿੰਟ ਦਾ ਸੀਗਾ।
ਉੱਧਰ ਉਹਨਾਂ ਦੇ
ਫਿਰ ਮੈਨੂੰ ਸੀਗਾ ਵੀ ਥੋੜ੍ਹਾ, ਤਾਂ ਕਰਕੇ ਹੁਣ ਮੈਂ ਕਿਹਾ ਚੱਲ ਅੱਜ ਦਾ ਵਲੌਗ ਐਡ ਕਰ ਦਾਂਗੇ।
ਉਹ ਨਾਲੇ ਉਹ ਚੱਲ ਜੂ।
ਹਾਂ, ਨਾਲੇ ਵੀ ਚੱਲ ਪਿਛਲੇ ਵਲੌਗਸ ਚੱਲ ਪੈਣਗੇ, ਤਾਂ ਕਰਕੇ ਫਿਰ ਮੈਂ ਹੁਣ ਇਹ ਅਗਲੇ ਦਿਨ ਦਾ ਵਲੌਗ ਸਟਾਰਟ ਕਰ ਰਹੀ ਹਾਂ। ਅੱਜ ਸਵੇਰੇ ਦਾ ਅਸੀਂ ਨੇ ਕੋਈ ਕੰਮ ਕਾਰ ਨਹੀਂ ਕੀਤਾ ਹੈਗੇ। ਸਵੇਰੇ ਬਸ ਉਹ ਮੈਂ ਜਾ ਕੇ ਆਈ ਸੀ ਹੁਣੇ ਭਾਬੀ ਹੁਣਾਂ ਦੇ ਘਰੇ, ਹੁਣੇ ਆਈ ਤੀ। ਆ ਕੇ ਫਿਰ ਹੁਣ ਸਲਾਹ ਹੋ ਗਈ ਵੀ ਉਹ ਸਾਗ ਬਣਾ ਲੈਂਦੇ ਹਾਂ ਹਨਾ। ਕੱਲ੍ਹ ਦੀ ਅੱਜ ਸਵੇਰੇ ਸਲਾਹ ਸੀ, ਫਿਰ ਮੰਮਾ ਬਿਮਾਰ ਹੋ ਗਏ, ਫਿਰ ਮੇਰੇ ਵੀ ਖਿਆਲ ਨਹੀਂ ਰਿਹਾ, ਮੈਂ ਵੀ ਭੁੱਲੇ ਗਈ। ਇਹ ਤਾਂ ਨਾ ਐਵੇਂ ਨੀਚੇ ਨੂੰ ਕਰਨਾ ਪਊਗਾ, ਦੱਬਦੀ ਆ ਜੀ।
ਕਰੀ ਡੱਬੀ ਮਾੜਾ।
ਲੰਘ ਜਾ, ਲੰਘ ਜਾ। ਚਲੋ, ਆ ਤਾਰਾਂ ਵਾਲਾ ਕੰਮ ਔਖਾ ਹੁੰਦਾ ਆ। ਇੱਥੇ ਆਪਾਂ ਨੇ ਆਲੂ ਲਾਏ ਹੋਏ ਨੇ ਨਾ, ਉੱਥੇ ਸਾਗ ਉਦਣ ਦੇਖਿਆ ਸੀਗਾ, ਉੱਥੋਂ ਹੀ ਤੋੜਦੇ ਆ ਬਸ ਹੁਣ।
ਅਰੇ ਆ ਥੋੜਾ
ਲਿਆਂਦਾ ਪਾਲਕ ਵੀ ਤੋੜ ਲਿਆਂਦਾ। ਬਸ ਹੁਣ ਆਪਾਂ ਇਹਨੂੰ ਰੱਖਦੇ ਆ ਤੇ ਫਿਰ ਹੁਣ ਆਪਾਂ ਲੈ ਕੇ ਆਉਂਦੇ ਆ ਖੇਤ ਚੋਂ ਬਾਥੂ।
ਨਵਰੂਪ ਦਾ ਜਨਮ ਦਿਨ ਆ, ਹੁਣ ਸਾਨੂੰ ਕਹਿੰਦੀ ਗਿਫਟ ਦਿਓ, ਅਸੀਂ ਦੱਸ ਕੀ ਦਈਏ ਇਹਨੂੰ?
ਹੂੰ
ਪੈਨਸਲਾਂ ਦਾ ਡੱਬਾ ਦੇ ਦਾਂਗੇ।
ਨਾ ਨਾ ਨਾ, ਇਹ ਗੱਲ ਗਲਤ ਆ।
ਨਹੀਂ, ਪੈਨਾਂ ਦਾ।
ਨਾ।
ਜਿਹੜੀ ਚੀਜ਼ ਪੜ੍ਹਾਈ ਕਰਦੇ ਨੇ ਬੱਚੇ, ਉਹੀ ਹੁੰਦਾ।
ਹੂੰ ਸਹੀ ਗੱਲ ਹੈ ਜੀ।
ਇੱਕ ਬੁੱਕ ਦੇ ਦਾਂਗੇ ਕਾਫੀ ਦੀ।
ਨਾ ਨਾ।
ਆ ਵਿੱਚ ਵਿੱਚ ਆ। ਲਓ ਜੀ, ਹੁਣ ਆਪਾਂ ਆ ਗਏ ਖੇਤਾਂ 'ਚ ਬਾਥੂ ਤੋੜਨ ਵਾਸਤੇ।
ਉਹ ਵੀ ਸਾਡੇ ਖੇਤ 'ਚ।
ਹਾਂ, ਦੇਖ ਲਓ, ਦੇਖ ਲਓ ਜੀ, ਸਾਡੇ ਖੇਤ 'ਚ।
ਨਾਂ ਲਿਖਾਇਆ, ਦਿਖਾ ਦੇ ਕਿਹਦਾ ਤੇ ਲਿਖਿਆ ਵਾ।
ਹਾਂ।
ਹੂੰ
ਹੁਣ ਪਾਇਆ ਮਾੜਾ ਜਿਹਾ ਸਾਗ ਦਾ ਬਣਾਇਆ।
ਲਓ ਜੀ,
ਲਿਆਓ ਵੀ।
ਸਾਗ ਸਮਾਰ ਲਿਆ, ਬਸ ਹੁਣ ਮੈਂ ਧੋਨੀ ਆ ਉਧਰ ਪਹਿਲਾਂ।
ਕੱਲ ਉਧਰ ਲੱਗ ਰਹੇ, ਅੱਜ ਸਾਗ ਨੂੰ।
ਹੂੰ ਦੋ ਦਿਨ ਆਪਾਂ ਨੇ ਕਰ ਕੱਢ ਲਿਆ। ਚੱਲ ਵਧੀਆ। ਹੁਣ ਇੱਥੇ ਪਰੋਲਾ ਜਿਹਾ ਫੇਰਦੇ ਆ ਪਹਿਲਾਂ। ਆ ਚੁੱਲ੍ਹਾ ਸਮਾਰਿਆ ਔਕੀ ਨੇ ਨਾ, ਸਾਰਾ ਪੱਟਤਾ ਸੀਗਾ, ਅੱਜ ਸਮਾਰਦਾ। ਕੱਲ੍ਹ ਸ਼ਨੀਵਾਰ ਸੀ ਤਾਂ ਨਹੀਂ ਸਮਾਰ ਸਕੇ। ਬਸ ਮੈਂ ਵੀ ਪਤੀਲਾ ਮਾਂਜ ਮੂੰਜ ਲਿਆ ਸਮਾਰ ਕੇ, ਬਸ ਹੁਣ ਮੰਮਾ ਪਰੋਲਾ ਫੇਰ ਦੇਣਗੇ, ਫੇਰ ਮੈਂ ਉਹ ਕਰੂੰਗੀ।
ਅੱਗ ਉੱਗ ਮਚਾਵਾਂਗੇ।
ਲਓ ਜੀ।
ਮੰਮਾ ਨੇ ਲਾਤਾ ਪਰੋਲਾ ਫੇਰਤਾ, ਕਿੰਨਾ ਵਧੀਆ ਹੋ ਗਿਆ ਨਾ ਚੁੱਲ੍ਹਾ। ਆ ਨਾ ਵਿੱਚੋਂ ਪਾੜ ਦੋ।
ਕੰਨ ਤੇ ਮਾਰੂ ਮੈਂ ਇੱਥੋਂ।
ਦੇਖੋ ਦੇਖੋ, ਕੰਮ ਕੰਮ ਦੀ ਟਾਈਮ।
ਕੰਮ ਤੂੰ ਪਾਣੀ
ਮੈਂ ਕਾਹਤੋਂ ਪਾੜਾ ਜੀ, ਮੇਰਾ ਕੀ ਕੰਮ ਹੈ ਇਹ 'ਚ?
ਨਹੀਂ ਤੇ ਉੱਥੇ ਵਰਤੋਂ ਮਿਲ ਜਾ ਫਿਰ ਬਾਅਦ।
ਆ ਗੱਠ ਕਰਕੇ ਪੱਟਣਾ ਨਹੀਂ ਹੈਗਾ ਇਹ, ਉਹ ਪੱਟਿਆ ਹੋਇਆ ਹੈਗਾ, ਉਹਨੂੰ ਲਾ ਲਓ।
ਹਾਂਜੀ, ਲਓ ਵੀ ਲਾਵਾਂਗੇ ਐ ਤਾਂ।
ਬਾ ਇੱਕ ਨੇ ਮੱਚ ਪਈ ਇਹ।
ਆ ਜਾਓ ਹੈ।
ਹੋਰ ਬਾਈ।
ਲੋ ਜੀ, ਸੱਤ ਵੱਜ ਗਏ ਸੀਗੇ, ਸਹੀ ਸੱਤ
ਬਹੁਤ ਵਧੀਆ।
ਚਲੋ ਵਧੀਆ ਜੀ, ਬਹੁਤ ਵਧੀਆ ਹੀ ਚਾਹੀਦਾ ਬਾਬਾ ਜੀ।
ਵਜੇ ਤੀ, ਪੰਜ ਕੁ ਵਜੇ ਧਰਿਆ ਸੀਗਾ। ਸਾਗ ਆਪਣਾ ਤਿਆਰ ਆ।
ਕਦੇ ਆਪਾਂ ਸਲਾਹਾਂ ਕਰਦੇ ਹੁੰਦੇ ਤੇ ਵੀ ਚੱਲ ਕੰਧ ਟੱਪ ਜਾਂਦੇ ਆ।
ਵੀ ਪੈ ਵੀ ਪੈਸੇ ਇਕੱਠੇ ਕਰੀਏ ਯਾਰ, ਕੰਧ ਟੱਪਣੀ ਹੈ
ਉਹ ਪੈਸੇ ਇਕੱਠੇ ਕਰੀਏ ਫਿਰ ਤਾਂ।
ਵਾਹਿਗੁਰੂ।
ਕਿ ਨਹੀਂ?
ਚਲੋ ਬਹੁਤ ਵਧੀਆ ਹੋ ਗਿਆ, ਮਹਾਰਾਜ ਕਰੇ ਕਿਰਪਾ, ਸਾਰਾ ਕੁਝ ਹੌਲੀ ਹੌਲੀ ਸੈੱਟ ਹੋ ਜਾਣਾ। ਦੋ ਚਾਰ ਸਾਲ ਲੱਗਣ ਦੇ, ਸਾਰਾ ਕੁਝ ਸੈੱਟ ਹੋ ਜਾਣਾ।
ਹਮ,
ਹਾਲੇ ਨਵੇਂ ਆ ਨਾ, ਨਵੇਂ ਕਰਕੇ ਥੋੜਾ ਜਿਹਾ ਹੋ ਜਾਂਦਾ। ਸਾਡੇ ਵੀ ਪੈਰ ਜੇ ਹਿੱਲਦੇ ਨੇ ਕੇਰਾਂ ਤਾਂ ਜਦ ਜਦ ਟਾਈਮ ਲੰਘ ਜਾਂਦਾ ਹੌਲੀ ਹੌਲੀ ਬੰਦਾ ਹਿਸਾਬ ਜਾ।
ਤੈਨੂੰ
ਕਿੰਨਾ
ਹੂੰ, ਸਹੀ ਗੱਲ ਆ।
ਤੈਨੂੰ ਕਿੰਨਾ ਚਿਰ ਹੋ ਗਿਆ ਇੱਥੇ?
ਚਿਰ ਹੋ ਗਿਆ ਹਾਂ।
ਦੂਆ ਸਾਲ ਨਵੰਬਰ ਚ ਗਿਆ ਸੀ ਮੈਂ ਤੇ ਚਾਰ ਨਵੰਬਰ ਨੂੰ ਉਰੇ ਪਹੁੰਚਿਆ ਤੇ ਦੂਆ ਸਾਲ ਚੱਲ ਰਿਹਾ।
ਹੁਣ ਚਾਰ ਨੰਬਰ ਦੂਆ ਸਾਲ ਚੱਲਦਾ ਹੈ।
ਇਹ ਕੁਛ ਬਣਿਆ ਬਚਣ ਲੱਗਿਆ।
ਲੋ ਜੀ, ਆਪਣਾ ਸਾਗ ਹੋ ਗਿਆ ਸੀ ਰੈਡੀ। ਸਾਗ ਚੈੱਕ ਕਰੋ, ਆਹ ਦੇਖੋ, ਸਾਗ ਤਿਆਰ ਹੋ ਗਿਆ, ਬਣ ਗਿਆ ਠੀਕ ਆ। ਰੋਟੀ ਰਾਟੀ ਆਪਾਂ ਖਾ ਲਈ ਸੀਗੀ। ਫਿਰ ਨਾ ਰੋਟੀ ਖਵਾਉਣ 'ਚ ਮੈਨੂੰ ਬਿਜ਼ੀ ਹੋ ਗਈ, ਕਿਉਂਕਿ ਆਪਾਂ ਹੁਣ ਪਹਿਲਾਂ ਸਾਜਰੇ ਖਾ ਲੈਂਦੇ ਹਾਂ ਰੋਟੀ, ਹੈ ਨਾ ਜੀ। ਅਤੇ ਹੁਣ ਉਹਦੇ ਕਰਕੇ ਅੱਜ ਲੇਟ ਹੋ ਗਏ ਸੀ, ਤਾਂ ਕਰਕੇ ਫਿਰ ਮੈਂ ਰੋਟੀ ਨੂੰ ਬਿਜ਼ੀ ਜਿਹੀ ਹੋ ਗਈ ਸੀਗੀ, ਤਾਂ ਕਰਕੇ ਫਿਰ ਮੈਂ ਵਲੋਗ ਨਹੀਂ ਬਣਾ ਸਕੀ। ਬਾਕੀ ਮੈਨੂੰ ਲੱਗਦਾ ਵੀ ਵਲੋਗ ਕਾਫੀ ਬੜਾ ਹੋ ਗਿਆ ਹੋਊਗਾ ਇਹ, ਕਿਉਂਕਿ ਕੱਲ੍ਹ ਵਾਲਾ ਵਲੋਗ ਵੀ ਸੀਗਾ, ਅੱਜ ਵਾਲਾ ਵੀ ਹੋ ਗਿਆ, ਹੈ ਨਾ। ਬਾਕੀ ਬਸ ਹੁਣ ਇੱਧਰ ਦੇਖੋ ਮੇਰਾ ਗਾਹ ਪਿਆ ਪਿਆ ਸੂਟ ਸਾਟਾਂ ਦਾ। ਹੁਣ ਮੈਂ ਸੂਟ ਸਾਟ ਜਿਹਾ ਦੇਖੋ, ਇੰਟਰਲੋਕ ਵਾਲੇ ਇੰਨੇ ਪਏ ਨੇ। ਇੱਧਰ ਮੇਰੇ ਸੂਟਾਂ ਦਾ ਗਾਹ ਦੇਖੋ ਕਿੰਨਾ ਪਿਆ ਪਿਆ। ਹੁਣ ਮੈਂ ਸੂਟ ਸਿਉਣੇ ਨੇ ਅਤੇ ਹਜੇ ਇੰਟਰਲੋਕ ਵਾਲੇ ਪਏ ਨੇ, ਆਹ ਸੂਟ ਰੈਡੀ ਕੀਤੇ ਹੋਏ ਨੇ ਬਹੁਤ ਨੇ, ਕਿਉਂਕਿ ਮੈਂ ਪਹਿਲਾਂ ਇਹ ਵਾਲੇ ਵਲੋਗ 'ਚ ਸੋਚ ਰਹੀ ਸੀ, ਬਟ ਮੈਨੂੰ ਉਹ ਵੀ ਪਹਿਲਾਂ ਇਹਨਾਂ ਨੂੰ ਮੈਂ ਸੈਟਿੰਗ ਕਰ ਲਵਾਂ, ਪ੍ਰੈਸ ਕਰਕੇ ਸਾਰਾ ਕੁਛ ਨਿਬੇੜ ਦੇਵਾਂ। ਹੁਣ ਮੈਂ ਨਿਬੇੜੂੰਗੀ, ਹਜੇ ਸਾਢੇ ਅੱਠ ਹੀ ਹੋਏ ਨੇ। ਅਤੇ ਬਾਕੀ ਆਪਾਂ ਹੁਣ ਜੀ ਕਰਦੇ ਆਪਣੇ ਵਲੋਗ ਨੂੰ ਇੱਥੇ ਹੀ ਐਂਡ। ਮੈਂ ਉਮੀਦ ਹੈ ਤੁਸੀਂ ਸਾਰੇ ਜਣੇ ਨੂੰ ਤੁਹਾਡਾ ਇਹ ਵਾਲਾ ਵਲੋਗ ਵਧੀਆ ਲੱਗਿਆ। ਬਾਕੀ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ, ਹੈ ਨਾ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਅਤੇ ਹੁਣ ਆਪਾਂ ਮਿਲਦੇ ਹਾਂ ਆਪਣੇ ਨੈਕਸਟ ਵਲੋਗ ਦੇ ਨਾਲ। ਜਦ ਤੱਕ ਲਈ ਟਾਟਾ, ਬਾਏ ਬਾਏ।